ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ ਤਕਰੀਬਨ ਇੱਕ ਵਜੇ ਹੈ। ਅਸੀਂ ਅੱਜ ਚੱਲੇ ਹੈਗੇ amritsar. ਮੇਰਾ ਬ੍ਰਦਰ ਅਮਰੀਕਾ ਤੋਂ ਆਇਆ ਹੋਇਆ ਤੇ ਅਸੀਂ ਉਹਨਾਂ ਦੇ ਨਾਲ ਚੱਲੇ ਹਾਂ। ਸਵੇਰ ਦੇ ਟਾਈਮ ਤਾਂ ਚੱਲੇ ਹਾਂ ਤਾਂ ਕਿ ਦਰਸ਼ਨ ਵਧੀਆ ਹੋ ਜਾਣ। ਚਲੋ।
ਗੱਡੀ ਤੁਸੀਂ ਚਲਾਣੀ ਹੈ?
ਆਹ, ਮੈਂ ਹੀ ਚਲਾਣੀ ਗੱਡੀ। ਚੱਲੇ ਹਾਂ, ਗੱਡੀ ਸਾਰੇ ਬੈਠਣ ਲੱਗੇ ਆ। ਅਸੀਂ ਪਹੁੰਚ ਗਏ ਆ amritsar ਤੇ ਪਾਰਕਿੰਗ ਲਗਾਤੀ ਹੈ ਗੱਡੀ ਦੀ। ਪਾਰਕਿੰਗ ਫੁੱਲ ਹੈ ਹਜੇ ਵੀ ਤਕਰੀਬਨ। ਇੱਧ ਇੱਧਰ ਜਾਣਾ ਆਪਾਂ। ਹਾਂ, ਪਾਰਕਿੰਗ ਫੁੱਲ ਸੀਗੀ ਸਵੇਰੇ। ਇਸ ਟਾਈਮ ਸਮਝ ਲਓ ਇਹ ਕਿੰਨੇ ਵਜੇ? ਸਾਢੇ ਤਿੰਨ ਹੋਏ ਆ, ਸਾਢੇ ਤਿੰਨ ਦਾ ਟਾਈਮ ਹੋਇਆ ਹੈ। ਰਾਤ ਦੇ ਟਾਈਮ ਡਰਾਈਵਿੰਗ ਥੋੜ੍ਹੀ ਵਧੀਆ ਹੋ ਜਾਂਦੀ ਹੈ। ਤਕਰੀਬਨ ਸਾਨੂੰ ਸਵਾ ਕੁ ਦੋ ਘੰਟਿਆਂ 'ਚ ਅਸੀਂ ਪਹੁੰਚ ਗਏ ਹਾਂ ਨਵੇਂ ਸ਼ਹਿਰ ਤੋਂ। ਬਸ ਵਿੱਚ ਇੱਦਾਂ ਸੀਗਾ ਬਈ ਉਹ ਜਿਹੜੀ ਮੂਹਰ ਫਰੰਟ 'ਤੇ ਗੱਡੀਆਂ ਆਉਣੀਆਂ ਹੈ ਨਾ, ਜਿਹੜੀਆਂ ਸਾਹਮਣੇ ਆਉਣੀਆਂ, ਉਹ ਆਪਣੀਆਂ ਹਾਈ ਬੀਮ 'ਤੇ ਰੱਖਦੀਆਂ, ਲੋ ਬੀਮ ਕੋਈ ਨਹੀਂ ਕਰਦਾ। ਚਲੋ, ਮੈਂ ਇਹ ਬਾਅਦ ਦੀਆਂ ਗੱਲਾਂ ਆ, ਹੁਣ ਦਿਖਾਉਂਦੇ ਆ ਵੀ ਆਪਾਂ ਕਿੱਥੇ ਪਹੁੰਚ ਗਏ ਆ। ਆਹ ਦੇਖੋ, ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਹੈ।
ਤੇ ਇੱਥੇ ਪੰਜਾਬ ਦੇ ਕਲਚਰ ਤੇ history ਬਾਰੇ ਕੋਈ ਚੀਜ਼ਾਂ ਲੱਗੀਆਂ।
ਇਹ ਬਾਕੀ ਸੰਗਤ ਸਾਡੀ ਨਾਲ ਜਾਂਦੀ, ਮੇਰੇ ਬ੍ਰਦਰ ਵੱਡੇ ਤੇ ਉਹਨਾਂ ਦੀ ਬੇਟੀ ਤੇ ਮੇਰੀ ਬੇਟੀ ਤੇ ਮੇਰੀ ਵਾਈਫ। ਸਵੇਰ ਦੇ ਟਾਈਮ ਨਾ ਬਹੁਤੀ ਸੰਗਤ ਨਹੀਂ ਹੁੰਦੀ। ਹਾਂ, ਦਰਬਾਰ ਸਾਹਿਬ ਤਾਂ ਜ਼ਰੂਰ ਹੋਏਗੀ ਉੱਥੇ ਸੰਗਤ, ਪਰ ਇੱਥੇ ਤਕਰੀਬਨ ਕਾਫੀ ਵਿਹਲਾ ਆ ਤੇ ਇਹਦਾ ਫਾਇਦਾ ਇਹ ਹੋ ਜਾਂਦਾ ਵੀ ਦਰਸ਼ਨ ਵਧੀਆ ਹੋ ਜਾਣਗੇ। ਪੀ ਲਈ ਇੱਥੇ ਚਾਹ? ਕਿਉਂ ਅੱਗੇ ਆਪਾਂ ਨਾ ਚਾਹ ਪੀ ਲੈਣੀ ਪਹਿਲਾਂ ਹੀ, ਕਿਉਂਕਿ ਹੋ ਸਕਦਾ ਉੱਥੇ ਸਾਨੂੰ ਘੰਟਾ ਕੁ ਵੇਟ ਕਰਨੀ ਪਵੇ। ਕਿੱਥੇ ਪੀਣੀ? ਹੂੰ।
ਚਾਰ ਕੱਪ, ਚਾਰ ਤੋਂ ਬਾਅਦ ਉਹਦੇ ਬਾਅਦ।
ਉਹ ਪੜ੍ਹ ਸਾਈਨ ਕਿਆ ਕਹਿੰਦਾ ਮੁੜ।
ਇਸ ਟਾਈਮ ਕੁੱਤੇ ਬਹੁਤ ਭੌਂਕ ਰਹੇ ਆ
Right there in the front.
ਸਾਰੇ ਪਾਸੇ। ਇੱਥੇ ਕੁੱਤੇ ਕਾਫੀ ਹੈ। ਇਹ ਦਿਨ ਦੇ ਟਾਈਮ ਤਾਂ ਜ਼ਰੂਰ ਮੇਰੇ ਖਿਆਲ ਅੱਗੇ ਪਿੱਛੇ ਹੋ ਜਾਂਦੇ ਆ। ਮੌਸਮ ਬਹੁਤ ਵਧੀਆ ਹੈ ਇਸ ਟਾਈਮ,
ਮੇਰੀ ਪੱਗ ਦੇਖੀ
ਨਾ ਠੰਡ ਹੈ ਨਾ ਗਰਮੀ ਹੈ, ਮਤਲਬ ਕੋਈ ਐਡੀ ਗਰਮੀ ਵਾਲਾ ਹੈ ਨਹੀਂ ਹਿਸਾਬ ਕਿਤਾਬ, ਅਤੇ ਜੈਕਟ ਪਾਣੇ ਵਾਲਾ ਵੀ ਨਹੀਂ ਹਿਸਾਬ ਕਿਤਾਬ ਹੈਗਾ ਵੀ ਜੈਕਟ ਪਾਈ ਜਾ ਸਕੇ। ਦੋ ਚਾਰ ਦਿਨ ਪਹਿਲਾਂ ਥੋੜ੍ਹੀ ਠੰਡ ਹੋ ਗਈ ਸੀਗੀ, ਪਰ ਫਿਰ ਦੁਬਾਰਾ ਮੌਸਮ ਥੋੜ੍ਹਾ ਥੋੜ੍ਹਾ ਤਲਖੀ ਵਾਲਾ ਹੋ ਗਿਆ। ਵਧੀਆ ਮੌਸਮ ਹੈ ਇਸ ਟਾਈਮ। ਮੈਂ ਅੱਧੀਆਂ ਬਾਹਾਂ ਦੀ ਕਮੀਜ਼ ਪਾ ਕੇ ਆਏ ਹਾਂ। ਬਸ ਥੋੜ੍ਹੀ ਦੇਰ ਤੱਕ ਅਸੀਂ ਦਰਸ਼ਨ ਕਰਨੇ ਆ, ਅਤੇ ਹੋ ਸਕਦਾ ਮੈਂ ਅੰਦਰ ਵਲੋਗਿੰਗ ਮੈਂ ਨਹੀਂ ਕਰ ਸਕਦਾ, ਮੈਂ ਘੱਟ ਮੈਂ ਅਵੋਇਡ ਕਰਦਾ ਹੁੰਦਾ ਜ਼ਿਆਦਾ, ਪਰ ਕੋਸ਼ਿਸ਼ ਕਰਾਂਗਾ ਵੀ ਥੋੜ੍ਹੀ ਜਿਹੀ ਵੀਡੀਓ ਤੁਹਾਨੂੰ ਦਿਖਾ ਸਕਾਂ। ਆਪਾਂ ਇਸੇ ਟਾਈਮ ਆਉਂਦੇ ਹੁੰਦੇ ਅੱਗੇ ਵੀ ਸਵੇਰ ਦੇ ਟਾਈਮ, ਅਤੇ ਅਸੀਂ ਦਸ ਕੁ ਵਜੇ ਤੱਕ, ਨੌ ਦਸ ਵਜੇ ਤੱਕ ਘਰੇ ਪਹੁੰਚ ਜਾਣਾ ਫਿਰ ਦਰਸ਼ਨ ਕਰਕੇ ਚੰਗੀ ਤਰ੍ਹਾਂ, ਕਿਉਂਕਿ ਵਧੀਆ ਦਰਸ਼ਨ ਹੋ ਜਾਂਦੇ ਸਵੇਰੇ ਸਵੇਰੇ।
When we come back, we're gonna get the, the ticket. They're gonna give us
ਜੋੜਾ ਘਰ 'ਚ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਹੁਣ ਅਸੀਂ ਚੱਲੇ ਹੈਗੇ ਦਰਸ਼ਨ ਕਰਨ। ਇਹ ਦਰਸ਼ਨੀ ਡਿਉਢੀ ਸਾਹਮਣੇ ਦਿਖ ਰਹੀ ਹੈ। ਬਹੁਤ ਵਧੀਆ ਰਾਤ ਦੇ ਟਾਈਮ ਨਾ ਲਾਈਟਿੰਗ ਨਾਲ ਬਹੁਤ ਵਧੀਆ ਦੇਖਣ ਨੂੰ ਬਹੁਤ ਵਧੀਆ ਲੱਗਦਾ ਹੈ।
ਹੈ।
ਨਹੀਂ ਹਜੇ ਕਿੱਥੇ ਏਦਾਂ ਜਿਸ ਤਰ੍ਹਾਂ ਚਾਚੇ ਬਾਹਰ ਨਿਕਲੀ ਹੈ ਨਾ।
ਉੱਥੇ ਖਾਈਏ।
ਕਿੱਥੇ?
amritsar ਕੁਲਚੇ।
ਚਲ ਉੱਥੇ ਖਾ ਲੈਂਦੇ। ਦਰਸ਼ਨ ਬਹੁਤ ਵਧੀਆ ਹੋ ਗਏ ਤੇ ਖੁੱਲ੍ਹੇ ਦਰਸ਼ਨ ਹੋਏ ਆ। ਟਾਈਮ ਜ਼ਰੂਰ ਲੱਗਾ ਆ, ਪਰ ਸਾਰੀ ਜਿੱਦਾਂ ਜਿੱਥੇ ਜਿੱਥੇ ਜਾਣਾ ਸੀਗਾ ਸਾਰੀ ਜਗ੍ਹਾ ਮੱਥੇ ਟੇਕ ਹੋ ਗਏ। ਫਿਰ ਵੀ ਸੰਗਤ ਬਹੁਤ ਜ਼ਿਆਦਾ ਹੈ। ਜਿੱਦਾਂ ਮੈਂ ਅਸੀਂ ਸੋਚਦੇ ਸੀ ਵੀ ਵੀਕ ਡੇ ਦੇ ਵਿੱਚ ਨਹੀਂ ਇੰਨੀ ਸੰਗਤ ਹੁੰਦੀ, ਪਰ ਸੰਗਤ ਵੀਕ ਡੇ 'ਚ ਵੀ ਉਨੀ ਹੈ। ਹੁਣ ਅਸੀਂ ਆਪਣੇ ਜੋੜਾ ਘਰ ਚੱਲੇ ਹਾਂ। ਇੱਥੋਂ ਜੋੜੇ ਪਾ ਕੇ ਤੇ ਹੁਣ ਵਾਪਸੀ ਆ ਸਮਝ ਲਓ ਸਾਡੀ। ਬਿੰਨੀ ਕਿੱਦਾਂ?
ਠੀਕ ਹੈ।
ਮੱਥਾ ਵਧੀਆ ਟੇਕ ਹੋ ਗਿਆ?
ਹਾਂਜੀ।
ਸਾਰਾ ਕੁਝ ਦੇਖ ਲਿਆ?
ਹਾਂਜੀ, ਕੈਸੇ ਹੋਏ ਇੰਨੇ ਵੱਡੇ ਲਾਈਨ ਆ।
ਵੱਡੀ ਲਾਈਨ ਆ,
ਹਾਂ।
ਕਿਆ ਕਹਿੰਦੀ?
ਬਹੁਤ ਲਾਈਨ ਵੱਡੀ ਹੈ ਉਹਦੇ ਕਰਕੇ ਇੱਕ ਨੰਬਰ।
ਬਾ ਲਾਈਨ ਤਾਂ ਇੱਦਾਂ ਹੀ ਹੁੰਦੀ ਆ।
ਪਰ ਅੰਦਰ ਕਿੱਦਾਂ ਲੱਗਾ ਦੱਸ
ਹਾਂਜੀ।
ਵਧੀਆ ਲੱਗਾ, ਪਸੰਦ ਆਇਆ।
ਪਸੰਦ
ਅੱਛਾ ਅੱਛਾ, ਠੀਕ ਹੈ ਠੀਕ ਹੈ।
ਪਸੰਦ ਆਇਆ।
ਵੇਟ ਬਹੁਤ ਕਰਨਾ ਪਿਆ ਨਾ, ਵੇਟ ਕਰਨਾ ਪੈਂਦਾ ਤਾਂ ਹੀ ਸਾ ਮੱਥਾ ਟੇਕ ਹੁੰਦਾ ਇੱਥੇ।
ਹਾਂਜੀ। ਹਾਂਜੀ।
ਜਿਸ ਜਿਸ ਟਾਈਮ ਮਰਜ਼ੀ ਆ ਜਾਓ, ਵੇ ਲਾਈਨ ਹੁੰਦੀ ਹੈ।
ਹਾਂਜੀ।
ਹੂੰ
ਜਿਹੜੀ ਸੇਮ ਡਿਸਟ੍ਰਿਕਟ ਦੇ
ਨਹੀਂ ਲੈਣਾ ਕੁਛ।
ਮੈंने ਦੇਖੀ ਸਹੀ ਹੈ।
ਉੱਥੇ ਹੀ ਖਾਣਾ
ਸਾਰਾ ਗੜੀ ਤੇ
ਹਾਂ?
ਹਵੇਲੀ ਆ ਉਹ ਸਾਰਾ।
ਆਹੋ ਆਹੋ ਆਹੋ। ਇੱਧਰ ਹੈ।
ਇੱਥੇ ਕਿਆ ਲਿਖਿਆ ਹੈ?
ਬਿੰਨੀ, ਕਿਆ ਖਾਣਾ ਤੂੰ?
ਭਟੂਰੇ।
ਭਟੂਰੇ ਖਾਣੇ?
ਛੋਲੇ ਭਟੂਰੇ।
ਭਟੂਰੇ। ਭਟੂਰੇ ਨਹੀਂ ਵਧੀਆ ਹੈਗੇ।
ਅੱਛਾ।
ਬਸ ਇੱਕੋ ਗਏ ਹੈ ਨਾ, ਸੋਹਣੀ ਆ ਪੱਤੇ ਦੀ।
ਹੂੰ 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 ਹੂੰ।
ਹਮ
ਇੱਥੇ ਅਸੀਂ ਨਾ amritsar ਜਿਹੜੀ ਹਵੇਲੀ ਆ, ਇੱਥੋਂ ਬ੍ਰੇਕਫਾਸਟ ਕਰਕੇ ਇਹ ਤੋਂ ਬਾਅਦ ਪਿੰਡ ਨੂੰ ਚਲੇ ਜਾਣਾ ਤੋਂ। ਤੇ ਬਸ ਤਕਰੀਬਨ ਟਾਈਮ ਕਿੰਨਾ ਹੋਇਆ?
It better not be like the chole bhature like ਉਹ ਅਸੀਂ ਉੱਥੇ ਮਿਲੇ ਸੀ ਠੰਡੇ ਠੰਡੇ।
ਅੱਠ ਵੱਜ ਗਏ ਆ। ਹੌਲੀ ਹੌਲੀ ਅਸੀਂ ਬੜੇ ਵਧੀਆ ਆਰਾਮ ਨਾਲ ਦਰਸ਼ਨ ਕੀਤੇ ਆ ਤੇ
ਉਹ ਕਿ ਮੈਨੂੰ ਠੰਡੇ ਮਿਲੇ ਸੀ। Wasn't that ਗਈ that was in Vancouver when ਅਸੀਂ ਉੱਥੇ Surrey Port ਸੀਗਾ, Surrey Port ਸੀਗਾ।
ਤੇ ਮਿਲਦੇ ਆ ਤੁਹਾਨੂੰ next ਅੱਗੇ ਅਲੱਗ ਵੀ ਅਗਲੀ ਵੀਡੀਓ 'ਚ।
ਸੋ ਮੈਂ ਪਹਿਲਾਂ ਕਹਿੰਦਾ ਸੀ ਉਹਨੂੰ ਫਸਾ।
ਸਤਿ ਸ਼੍ਰੀ ਅਕਾਲ। ਲੱਭੋਗਾ ਗੱਡੀ ਕਿੱਥੇ ਲੱਗੀ ਉਹ ਆਪਣੀ?
ਮੈਨੂੰ ਨਹੀਂ ਪਤਾ ਹੀ ਕਿੱਥੇ ਲੱਗੇ ਹੋਇਆ।
ਇੱਥੇ ਕੁ ਲਾਈ ਸੀਗੀ।
ਇੱਥੇ।
ਆਹ ਹੈ ਲੱਗੀ ਉਹ ਦੇਖਦੀ। ਦੇਖੋ, ਚਲੋ।